ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ ਅੱਜ ਆਪਾਂ ਪਹੁੰਚੇ ਹੋਏ ਆ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਹੈ ਤੇ ਹਰੇਕ ਮਹੀਨੇ ਦੀ ਤੇਈ ਤਰੀਕ ਨੂੰ ਇਹ ਮੰਡੀ ਲੱਗਦੀ ਹੈਗੀ। ਤੇ ਵੱਛੀਆਂ ਵਾਲਾ ਪਾਸਾ ਤੁਸੀਂ ਦੇਖ ਸਕਦੇ ਹੋ, ਸਪੈਸ਼ਲ ਇਹ ਇੱਕੋ ਇੱਕ ਮੰਡੀ ਹੈ ਜਿਹਦੇ ਉੱਤੇ ਸਪੈਸ਼ਲ ਵੱਛੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ, ਐਚ ਐਫ ਜਰਸੀ ਪਿਓਰ ਦੇ ਵਿੱਚ ਤੇ ਕ੍ਰਾਸ ਦੇ ਵਿੱਚ ਹਰੇਕ ਤਰ੍ਹਾਂ ਦਾ ਮਾਲ ਤੁਹਾਨੂੰ ਇੱਥੋਂ ਮਿਲ ਜੂਗਾ। ਜਿਹੇ ਜਿਹੀਆਂ ਵੀ ਤੁਸੀਂ ਵੱਛੀਆਂ ਚਾਹੋ ਤੁਹਾਨੂੰ ਮਿਲ ਜਾਣਗੀਆਂ, ਦੇਖ ਸਕਦੇ ਹੋ। ਤੇ ਸਪੈਸ਼ਲ ਤੁਹਾਨੂੰ ਆਪਾਂ ਵੱਛੀਆਂ ਦਿਖਾਉਣੇ ਆਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾ ਨਵੇਂ ਆਏ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਪਾਂ ਇੱਥੇ ਭਰਾ ਦੀਆਂ ਦੋ ਤਿੰਨ ਵੱਛੀਆਂ ਦਿਖਾਉਣੇ ਆਗੇ, ਕਾਫੀ ਵੱਛੀਆਂ ਪਹੁੰਚਦੀਆਂ ਤੁਸੀਂ ਦੇਖ ਹੀ ਸਕਦੇ ਹੋ। ਤੇ ਆਪਾਂ ਡਿਟੇਲ ਲੈ ਕੇ ਦੇਵਾਂਗੇ। ਤੇ ਆਹ ਵੱਛੀਆਂ ਤੁਹਾਨੂੰ ਸਾਹਮਣੇ ਜਿਹੜੀਆਂ ਦਿਸਦੀਆਂ ਇਹ ਤੁਹਾਨੂੰ ਆਪਾਂ ਦਿਖਾਉਂਦੇ ਆਂਗੇ। ਦੋ ਵੱਛੀਆਂ ਆ ਗਈਆਂ ਤੁਸੀਂ ਦੇਖ ਸਕਦੇ ਹੋ। ਤੇ ਇਹ ਭਰਾ ਹਰੇਕ ਵਾਰੀ ਮੰਡੀ ਦੇ ਉੱਤੇ ਸਪੈਸ਼ਲ ਵੱਛੀਆਂ ਲੈ ਕੇ ਆਉਂਦਾ ਗਾ ਤੇ ਵਧੀਆ ਵੱਛੀਆਂ ਹੁੰਦੀਆਂ ਹਰੇਕ ਕੁਆਲਿਟੀ ਦੀਆਂ। ਤੇ ਜਿਹੇ ਜਿਹੀ ਵੀ ਵੱਛੀ ਚਾਹੋ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਤਿੰਨ ਵੱਛੀਆਂ ਇੱਧਰ, ਇਹ ਐਚ ਐਫ ਦੇ ਵਿੱਚ ਹੀ ਪੈਂਦੀਆਂ ਇਹ ਤਿੰਨੇ। ਤੇ ਦੇਖ ਸਕਦੇ ਤੁਸੀਂ ਕੱਦ ਕਾਠ ਦੇ ਵਿੱਚ ਵੀ ਚੰਗੀਆਂ ਤਿੰਨੇ ਪੂਰੀਆਂ, ਤੇ ਬਾਡੀ ਬਣਤਰ ਦੀਆਂ ਵੀ ਵਧੀਆ ਗਈਆਂ। ਤੇ ਆਪਾਂ ਡਿਟੇਲ ਲੈ ਲਾਂਗੇ ਇਹਨਾਂ ਦੀ ਤਿੰਨਾਂ ਦੀ, ਕੀ ਡਿਟੇਲ ਹੈ ਇਹਨਾਂ ਦੀ, ਕੀ ਗੱਲਬਾਤ ਆ ਗਈ, ਉਹ ਸਾਰਾ ਆਪਾਂ ਪੁੱਛ ਲਾਂਗੇ ਬਾਈ ਤੋਂ। ਬਾਕੀ ਪਿੱਠ ਪੁੜੇ ਤਿੰਨਾਂ ਦੇ ਤੁਸੀਂ ਦੇਖ ਸਕਦੇ ਹੋ। ਤੇ ਵਧੀਆ ਸੋਹਣੇ ਪ੍ਰਿੰਟ ਆ ਗਏ, ਤੇ ਤਿਆਰੀ ਇਹਦੀ ਮਤਲਬ ਕਿ ਪੂਰੀ ਵਧੀਆ ਹੋਊਗੀ ਜੇ ਤੁਸੀਂ ਸਾਂਭੋਗੇ ਮੌਕੇ ਤੇ, ਚੰਗੀਆਂ ਤਿਆਰ ਹੋ ਜਾਣਗੀਆਂ। ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ,
ਇਸ ਕੁਆਲਿਟੀ ਬਹੁਤ ਚੰਗੀਆਂ।
ਬਹੁਤ ਵਧੀਆ ਗਈਆਂ ਤਿੰਨੇ ਹੀ। ਇਹਦੀ ਵੀ ਫੇਸ ਕੁਆਲਿਟੀ ਇਹਨਾਂ ਦੀ ਦੋਨਾਂ ਦੀ, ਤੇ ਇਹਦੀ ਵੀ ਦੇਖ ਸਕਦੇ ਹੋ, ਤਿੰਨੇ ਹੀ ਪੂਰੀਆਂ ਵਧੀਆ ਗਈਆਂ। ਤੇ ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ ਵੀ ਕੀ ਇਹਨਾਂ ਦੀ ਡਿਟੇਲ ਆ ਗਈ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਮ ਦੱਸ ਦਿਓ ਤੇ ਐਡਰੈਸ।
ਮੇਰਾ ਨਾਮ ਭਾਈ ਜਸ਼ਨ ਹੈ। ਮੇਰਾ ਭਾਈ ਫਗਵਾੜਾ ਏਰੀਆ।
ਠੀਕ ਹੈ। ਤੇ ਇੱਥੇ ਇਹ ਬਾਈ ਤਿੰਨ ਬੱਚੀਆਂ ਲੈ ਕੇ ਆਏ ਹੋ,
ਹਾਂਜੀ ਭਾਈ, ਤਿੰਨ ਵੱਛੀਆਂ ਲੈ ਕੇ ਆਏ।
ਕੀ ਡਿਟੇਲ ਇਹਨਾਂ ਬੱਚੀਆਂ ਦੀ, ਉਮਰ ਦਾ ਕੋਈ ਪਤਾ ਹੈਗਾ?
ਉਮਰ ਭਾਜੀ ਇਹ ਸਾਲ ਸਾਲ ਦੇ ਕਰੀਬ ਹੋਈ ਆ ਤਿੰਨੇ ਹੀ।
ਸਾਲ ਸਾਲ ਦੇ ਕਰੀਬ ਹੀ ਆ।
ਸਾਲ ਕੋਈ ਅੱਠ ਤੱਕ ਨੌ ਮਹੀਨੇ ਦੇ, ਬਾਕੀ ਦੋ ਸਾਲ ਦੀਆਂ।
ਤੇ ਦੰਦਾਂ 'ਚ ਖੀਰੀਆਂ ਹੀ ਆ,
ਦੰਦੋ ਭਾਈ ਆ ਦੋ ਖੀਰੀਆਂ ਨਾਲ ਇੱਕ ਦੁੱਗੀ ਹੈ।
ਇੱਕ ਦੂਗੀ ਆ ਤੇ ਦੋ ਦੋ ਖੀਰੀਆਂ ਗਈਆਂ।
ਇੱਕ ਦੁੱਗੀ, ਦੋ ਖੀਰੀਆਂ ਦੀ, ਦੋ ਖੀਰੀਆਂ ਦੀ।
ਠੀਕ ਆ। ਤੇ ਰੇਟ ਇਹਦਾ ਕੀ ਹੋਊਗਾ ਇਹਨਾਂ ਦਾ?
ਰੇਟ ਭਾਜੀ ਕੱਲ ਪੱਚੀ ਪੱਚੀ ਹਜ਼ਾਰ ਕਰਦੇ ਕੱਲੀ ਕੱਲੀ ਦਾ,
ਅੱਛਾ, ਕੱਲੀ ਕੱਲੀ ਦਾ ਪੱਚੀ ਪੱਚੀ ਹਜ਼ਾਰ ਆ।
ਪੱਚੀ ਪੱਚੀ ਹਜ਼ਾਰ ਕਰਦੇ।
ਤੇ ਕਿੱਥੋਂ ਕਿਤੇ ਹੋ ਜਾਣਗੀਆਂ?
ਵੀਹ ਵੀਹ ਦੀਆਂ ਭਾਈ ਦੇ ਦੇਵਾਂਗੇ, ਵੀਹ ਵੀਹ ਦੀਆਂ ਦੇ ਦੇਵਾਂਗੇ।
ਵੀਹ ਵੀਹ ਦੀਆਂ ਹੋ ਜਾਣਗੀਆਂ। ਠੀਕ ਆ। ਤੇ ਆਪਣੇ ਕੋਲੇ ਜਾਣੀ ਕੰਮ ਸਪੈਸ਼ਲ ਬੱਚੀਆਂ ਦਾ ਹੀ ਆ,
ਬੱਚੀਆਂ ਦਾ ਭਾਜੀ, ਬੱਚੀਆਂ ਤੇ ਗਾਈਆਂ ਦਾ, ਗਾਈਆਂ ਦਾ।
ਬੱਚੀਆਂ ਤੇ ਗਾਈਆਂ ਦਾ।
ਹਾਂਜੀ
ਠੀਕ ਆ। ਤੇ ਬੱਚੀਆਂ ਕੋਈ ਜਿੰਨੀਆਂ ਵੀ ਚਾਹੇ ਮਿਲ ਜਾਣਗੀਆਂ?
ਮਿਲ ਜਾਓ, ਮਿਲ ਜਾਓ ਭਾਜੀ।
ਠੀਕ ਆ, ਵੀ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ,
ਇਕੱਠੀਆਂ ਭਾਈ ਅੱਜ ਵੀ ਇੱਥੋਂ ਗੱਡੀ ਭਰਾਈ ਆ ਹਰਿਆਣੇ ਨੂੰ, ਗੱਡੀ ਅੱਜ ਇੱਥੋਂ ਇੱਕ ਹੋਰ ਭਰਾਈ ਆ।
ਇੱਥੋਂ ਗੱਡੀ ਭਰਾਈ ਹੈਗੀ। ਠੀਕ ਆ, ਵੀ ਇਕੱਠੀਆਂ ਭੇਜੀਆਂ ਗਈਆਂ।
ਇਕੱਠੀਆਂ ਅੱਜ ਗਿਆਰਾਂ ਬੱਚੀਆਂ ਹਰਿਆਣੇ ਭੇਜੀਆਂ।
ਠੀਕ ਆ।
ਹਾਂਜੀ।
ਤੇ ਐਚ ਐਫ ਤੇ ਜਰਸੀ ਵੀ?
ਐਚ ਐਫ ਜਰਸੀ ਐ ਸ਼ਹਿਰ।
ਠੀਕ ਆ, ਐਰ ਸ਼ਹਿਰ ਪਿਓਰ ਦੇ ਵਿੱਚ ਵੀ।
ਐ ਸ਼ਹਿਰ। ਹਾਂਜੀ।
ਠੀਕ ਆ, ਵੀ ਜਿਹੇ ਜੀ ਡਿਮਾਂਡ ਹੋਈ ਪੂਰੀ ਹੋ ਜੂਗੀ।
ਉੱਦਾਂ ਦੀ ਪਕਾ ਦੇਵਾਂਗੇ।
ਤੇ ਜੋ ਦੁੱਧ ਵਾਲੀਆਂ ਗਾਈਆਂ?
ਦੁੱਧ ਵਾਲੀ ਗਾਂ ਭਾਜੀ ਵੀਹ ਵੀਹ ਪਲੱਸ, ਵੀਹ ਪਲੱਸ, ਫਿਰ ਤੀਹ ਪਲੱਸ ਤੱਕ। ਵਧੀਆ ਫਸਟ ਟਾਈਮਰ, ਸੈਕਿੰਡ ਟਾਈਮਰ ਗਾਂ ਮਿਲ ਜਾਂਦੀ ਵਧੀਆ।
ਠੀਕ ਆ, ਉਹ ਵੀ ਮਿਲ ਜਾਣਗੀਆਂ।
ਤੇ ਦੰਦਾਂ 'ਚ ਖੀਰੀ ਦੋਂਦੀ ਵਧੀਆ ਬੈੜ ਮਿਲ ਜਾਂਦੀ।
ਠੀਕ ਆ। ਤੇ ਜਰਸੀ ਵੀ?
ਜਰਸੀ ਭਾਜੀ।
ਠੀਕ ਆ, ਵੀ ਜਿਹੇ ਜੀ ਡਿਮਾਂਡ ਹੋਊਗੀ ਹੈ ਨਾ।
ਉਹ ਜੀ ਮਿਲ
ਠੀਕ ਆ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਮੇਰਾ ਭਾਈ ਛਿਹੱਤਰ ਨੌ ਬਾਹਠ ਉੱਨੀ ਤੋਂ ਗਿਆਰਾਂ।
ਛਿਹੱਤਰ ਨੌ ਬਾਹਠ ਉੱਨੀ ਦੋ ਗਿਆਰਾਂ।
ਉੱਨੀ ਤੋਂ ਗਿਆਰਾਂ। ਹਾਂਜੀ।
ਠੀਕ ਆ ਬਾਈ, ਧੰਨਵਾਦ। ਇੱਥੇ ਖੜਾ ਲਈ ਮਾੜੀ ਚੰਗਾ। ਲਓ ਵੀ ਦੋਸਤੋ, ਤਿੰਨ ਬੱਚੀਆਂ ਦੀ ਤੁਹਾਨੂੰ ਆਪਾਂ ਡਿਟੇਲ ਲਈ ਹੈਗੀ, ਜਿਹਨੂੰ ਵੀ ਪਸੰਦ ਆਉਂਦੀਆਂ ਗੀਆਂ ਇਹਨਾਂ ਸੰਬੰਧੀ ਵੀ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਬਾਕੀ ਕਾਫੀ ਬੱਚੀਆਂ ਹੁੰਦੀਆਂ, ਦੁੱਧ ਵਾਲੇ ਵੀ ਜਾਨਵਰ ਹੁੰਦੇ ਹੈਗੇ, ਉਹਨਾਂ ਸੰਬੰਧੀ ਵੀ ਤੁਸੀਂ ਉੱਧਰਲੇ ਏਰੀਏ ਦੇ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਤੇ ਇਹ ਬਾਈ ਹਰੇਕ ਵਾਰੀ ਬੱਚੀਆਂ ਲੈ ਕੇ ਆਉਂਦਾ ਗਾ, ਕਾਫੀ ਬੱਚੀਆਂ ਹੁੰਦੀਆਂ। ਤੇ ਅੱਗੇ ਤੁਸੀਂ ਹੋਰ ਵੀ ਬੱਚੀਆਂ ਦੇਖ ਸਕਦੇ ਹੋ, ਇੱਧਰ ਆਸੇ-ਪਾਸੇ ਕਾਫੀ ਬੱਚੀਆਂ ਗਈਆਂ, ਜਰਸੀ ਬੱਚੀਆਂ ਵੀ ਪਹੁੰਚਦੀਆਂ ਗਈਆਂ ਇਸ ਮੰਡੀ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ। ਤੇ ਇੱਧਰ ਆਸੇ-ਪਾਸੇ ਤੁਸੀਂ ਦੇਖ ਸਕਦੇ ਹੋਗੇ। ਇੱਕ ਇੱਧਰ ਛੋਟੀ ਬੱਚੀ ਆ, ਤੁਸੀਂ ਦੇਖ ਸਕਦੇ ਹੋ, ਇਹ ਵੀ ਜਰਸੀ 'ਚ ਪੈਂਦੀ ਹੈਗੀ, ਬਹੁਤ ਵਧੀਆ ਹੈਗੀ। ਦੱਸਿਓ ਡਿਟੇਲ ਇਹਦੀ, ਕਿੰਨੀ ਉਮਰ ਦੀ ਆ ਆਹ ਬੱਚੀ?
ਤਿੰਨ ਚਾਰ ਮਹੀਨਿਆਂ ਦੀ ਆ।
ਤਿੰਨਾਂ ਚਾਰਾਂ ਮਹੀਨਿਆਂ ਦੀ ਕੋਈ ਹੈ। ਠੀਕ ਆ, ਤੇ ਰੇਟ ਕੀ ਹੈ ਇਹਦਾ?
ਰੇਟ ਤਾਂ ਪੰਜ ਹਜ਼ਾਰ ਕਰਦੇ ਭਾਈ।
ਪੰਜ ਹਜ਼ਾਰ।
ਹਾਂਜੀ।
ਤੇ ਮਾਣ ਤਾਣ ਹੋ ਜੂ ਮੌਕੇ ਤੇ?
ਹਾਂਜੀ ਭਾਈ।
ਠੀਕ ਆ। ਇੱਕ ਹੀ ਲੈ ਕੇ ਆਏ ਹੋ?
ਛੇ ਹੀ।
ਵੇਚਤੀਆਂ ਬਾਕੀ?
ਹਾਂਜੀ।
ਇੱਕ ਹੀ ਰਹਿ ਗਈ।
ਤਿੰਨ ਤਿੰਨ ਰਹਿੰਦੀਆਂ।
ਹੋਰ ਕਿਹੜੀਆਂ ਗਈਆਂ?
ਉਹਦੇ ਦੋ ਬੈਠੇ, ਇੱਕ ਕਾਲੀ ਤੇ
ਅੱਛਾ, ਦੋ ਉਹ ਬੈਠੀਆਂ ਗਈਆਂ। ਉਹਨਾਂ ਦੀ ਕਿੰਨੀ ਕਿੰਨੀ ਉਮਰ ਆ ਗਈ?
ਉਹਨਾਂ ਦੀ ਉਹ ਹੋ ਗਈ ਨੌ ਕੁ ਮਹੀਨਿਆਂ ਦੀ, ਉਹ ਵੀ ਇੰਨੇ ਕੁ ਦੀ ਹੋਊਗੀ ਜਿੰਨੇ ਦੀ।
ਤੇ ਉਹਨਾਂ ਦਾ ਰੇਟ?
ਉਹਨਾਂ ਦਾ ਰੇਟ ਉਹ ਵੀਹ ਹਜ਼ਾਰ ਕਰਦੇ ਆ ਤੇ ਉਹਦਾ ਵੀ ਪੰਜ ਹੀ ਕਰਦੇ।
ਠੀਕ ਆ, ਉਹਦਾ ਵੀ ਪੰਜ ਹੀ, ਮੌਕੇ ਤੇ ਹੋ ਜੂ ਮਾਣ ਤਾਣ।
ਹਾਂਜੀ ਭਾਈ।
ਠੀਕ ਆ, ਤੇ ਐਡਰੈਸ ਕੀ ਆ ਆਪਣਾ, ਪਿੰਡ ਕਿਹੜਾ?
ਸ਼ਾਹਕੋਟ।
ਸ਼ਾਹਕੋਟ ਏਰੀਆ ਗਾ। ਠੀਕ ਆ, ਤੇ ਨੰਬਰ ਪਤਾ? ਕੰਟੈਕਟ ਨੰਬਰ ਨਹੀਂ ਪਤਾ? ਠੀਕ ਆ, ਤੇ ਨੰਬਰ ਨਹੀਂ ਪਤਾ ਦੋਸਤੋ। ਤੇ ਚਲੋ ਵੈਸੇ ਤੁਹਾਨੂੰ ਬੱਚੀਆਂ ਦਿਖਾ ਦੂੰਗਾ, ਸ਼ੌਂਕ ਹੀ ਆ। ਤੇ ਚੱਲ ਕਈ ਵਾਰੀ ਪਤਾ ਲੱਗ ਜਾਂਦਾ ਰੇਟ ਰੂਟ ਤੋਂ ਬੰਦਾ ਜਾਣੂ ਹੋ ਜਾਂਦਾ। ਤੇ ਆਹ ਜਰਸੀ ਹੈਗੀ, ਦੇਖੋ ਤੁਸੀਂ, ਬਹੁਤ ਵਧੀਆ ਹੈਗੀ। ਛੋਟਾ ਬੱਚਾ ਲੈ ਕੇ ਪਹੁੰਚੇ, ਇਹਨੂੰ ਵੀ ਸ਼ੌਂਕ ਆ, ਦੇਖ ਸਕਦੇ ਹੋ ਤੁਸੀਂ। ਤੇ ਆਜੋ ਅੱਗੇ ਤੁਹਾਨੂੰ ਆਪਾਂ ਹੋਰ ਦਿਖਾਉਣੇ ਹੈਗੇ।
ਉਹ ਡੇਢ ਲੱਖ ਦੀ ਦੇਣੀ ਆ, ਜ਼ੀਰੋ ਬਲੈਕ ਲਾ ਲਾ, ਮਗਰ ਦੋ ਲਾ ਲਾ।
ਬਾਕੀ ਤੁਸੀਂ ਦੇਖ ਸਕਦੇ ਹੋ ਬੱਚੀਆਂ ਹੋਰ ਬਹੁਤ ਆ ਗਈਆਂ, ਵੱਡੀ ਗਿਣਤੀ ਦੇ ਵਿੱਚ ਬੱਚੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗਈਆਂ। ਐਚ ਐਫ, ਜਰਸੀ, ਸਾਹੀਵਾਲ ਤੇ ਹਰੇਕ ਤਰ੍ਹਾਂ ਦੀ ਬੱਚੀ ਪਹੁੰਚਦੀ ਹੈਗੀ। ਬਾਕੀ ਤਾਂ ਤੁਸੀਂ ਗਾਈਆਂ ਵੀ ਦੇਖ ਸਕਦੇ ਹੋ, ਗਾਈਆਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦੀਆਂ। ਇੱਧਰ ਨਾਲ ਹੀ ਤੁਸੀਂ ਦ੍ਰਿਸ਼ ਦੇਖ ਸਕਦੇ ਹੋ, ਮੰਡੀ ਬਹੁਤ ਭਰੀ ਹੈਗੀ ਅੱਜ।
ਦੋਸਤੋ, ਆਹ ਤਿੰਨ ਜਰਸੀ ਵੱਛੀਆਂ ਬਹੁਤ ਸੋਹਣੀਆਂ ਤੇ ਆਪਾਂ ਇਹਨਾਂ ਤਿੰਨਾਂ ਦੀ ਡਿਟੇਲ ਪੁੱਛਦੇ ਹਾਂ ਬਾਈ ਤੋਂ। ਲੰਘ ਜਾਓ। ਫੇਸ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਤੇ ਬਾਕੀ ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵੇਲ ਇਹਦੀ ਬਹੁਤ ਹੈਗੀ, ਤੁਸੀਂ ਦੇਖੋ। ਤੇ ਬਾਕੀ ਦੋ ਉਧਰ, ਆਪਾਂ ਉਹਨਾਂ ਦੀ ਵੀ ਡਿਟੇਲ ਪੁੱਛ ਲਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣਾ ਨਾਮ ਦੱਸ ਦਿਓ
ਆਪ ਮੇਰਾ ਨਾਮ ਜੀ ਤਨੀ ਹੈ ਜੀ।
ਤੇ ਐਡਰੈਸ ਆਪਣਾ।
ਆਪਣਾ ਹੈਗਾ ਜੀ ਜ਼ਿਲ੍ਹਾ ਜਲੰਧਰ ਪੈਂਦਾ ਜੀ, ਤਹਿਸੀਲ ਸ਼ਾਹਕੋਟ ਆ, ਪਿੰਡ ਢੰਡੋਵਾਲ।
ਪਿੰਡ ਢੰਡੋਵਾਲ।
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਕੰਮ ਵੱਛੀਆਂ ਦਾ ਹੀ ਆ ਬਾਈ ਕਿ ਆਪਣੇ ਦੁੱਧ ਵਾਲੇ ਜਾਨਵਰ ਵੀ ਹੁੰਦੇ ਆ?
ਨਹੀਂ, ਗਾਈਆਂ ਦਾ ਵੀ ਆ, ਜਰਸੀ ਗਾਈਆਂ ਦਾ ਜੀ, ਵੱਛੀਆਂ ਦਾ।
ਤੇ ਉਹ ਸਪੈਸ਼ਲ ਜਰਸੀ ਤੇ ਹੀ ਆਊ?
ਹਾਂਜੀ ਹਾਂਜੀ, ਜਰਸੀ ਹੈ।
ਠੀਕ ਆ, ਜਰਸੀ ਵੱਛੀਆਂ ਤੇ ਜਰਸੀ ਗਾਈਆਂ ਦੁੱਧ ਵਾਲੀਆਂ।
ਗਾਈਆਂ, ਹਾਂਜੀ।
ਠੀਕ ਆ। ਤੇ ਹਰੇਕ ਤਰ੍ਹਾਂ ਦੀ ਮਿਲ ਜੂਗੀ,
ਹਾਂਜੀ, ਹਰੇਕ ਤਰ੍ਹਾਂ ਦੀ ਮਿਲ ਜੂਗੀ ਜੀ, ਵੱਛੀ ਵੀ ਜੀ, ਗਾਂ ਵੀ।
ਵੱਛੀ ਵੀ ਤੇ ਗਾਂ ਵੀ? ਠੀਕ ਆ। ਤੇ ਇੱਥੇ ਹੁਣ ਇਹ ਤਿੰਨ ਵੱਛੀਆਂ ਲੈ ਕੇ ਆਏ ਬਾਈ?
ਹਾਂਜੀ ਹਾਂਜੀ, ਚਾਰ ਸੀਗੀਆਂ ਜੀ, ਇੱਕ ਦੇ ਦਿੱਤੀ ਜੀ।
ਇੱਕ ਸੇਲ ਹੋ ਗਈ ਤੇ ਤਿੰਨ ਰਹਿੰਦੀਆਂ ਗਈਆਂ।
ਤਿੰਨ ਰਹਿੰਦੀਆਂ।
ਠੀਕ ਆ। ਤੇ ਜਿਹੜੀ ਬਾਈ ਆਪਾਂ ਇਹ ਪਹਿਲੇ ਨੰਬਰ ਤੇ ਆਪਾਂ ਨੂੰ ਦਿਸੀ ਜਾਂਦੀ ਹੈਗੀ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੈਗੀ?
ਹਾਂਜੀ ਹਾਂਜੀ। ਇਹ ਇਹਦੀ ਹੈਗੀ ਡੇਢ ਸਾਲ ਜੀ।
ਡੇਢ ਸਾਲ ਦੀ, ਦੰਦੋਂ ਖੀਰੀ ਆ?
ਹਾਂਜੀ, ਖੀਰੀ ਹੈ ਬੱਚੀ। ਹਾਂਜੀ ਹਾਂਜੀ, ਖੀਰੀ ਹੈ ਜੀ।
ਠੀਕ ਆ। ਤੇ ਕੋਈ ਊਂ ਰਿਕਾਰਡ ਦਾ ਤਾਂ ਨਹੀਂ ਪਤਾ ਗਾ?
ਹਾਂਜੀ, ਰਿਕਾਰਡ ਨਹੀਂ ਜੀ, ਆਪਾਂ ਵੀ ਮਰਜ਼ੀ ਲੈ ਕੇ ਆਈ ਦੀਆਂ ਵਿੱਚੋਂ ਨਹੀਂ ਜੀ।
ਰਿਕਾਰਡ ਦਾ ਤਾਂ ਨਹੀਂ ਪਤਾ, ਵਪਾਰ ਦਾ ਕੰਮ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ?
ਮੁੱਲ ਇਹਦਾ ਹੈਗਾ ਜੀ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ।
ਹਾਂਜੀ ਹਾਂਜੀ।
ਕਿੱਥੋਂ ਕਦੇ ਛੱਡ ਦਾਂਗੇ ਆਪਾਂ?
ਲਾਸਟ ਪੱਚੀ ਹਜ਼ਾਰ ਦੀ ਦੇ ਦਾਂਗੇ।
ਲਾਸਟ ਪੱਚੀ ਹਜ਼ਾਰ ਦੀ ਹੋ ਜੂਗੀ ਇਹ।
ਹਾਂਜੀ।
ਠੀਕ ਆ। ਤੇ ਜਿਹੜੀਆਂ ਉਹ ਦੂਜੀਆਂ ਦੋ ਆ ਬਾਈ,
ਉਹ ਵੀ ਖੀਰੀਆਂ ਜੀ, ਉਹਨਾਂ ਦੀ ਹੈਗੀ ਸਵਾ ਸਵਾ ਸਾਲ ਦੋਨਾਂ ਦੀ ਜੀ।
ਦੋਨਾਂ ਹੀ ਸਵਾ ਸਵਾ ਸਾਲ ਆ, ਉਹ ਵੀ ਖੀਰੀਆਂ ਹੀ ਆ ਨਾ?
ਹਾਂਜੀ ਹਾਂਜੀ, ਖੀਰੀਆਂ ਹੀ ਵੱਛੀਆਂ ਜੀ, ਕੋਈ ਫੋੜ ਛਾਂਗ ਨਹੀਂ ਜੀ।
ਠੀਕ ਆ।
ਹਾਂਜੀ, ਉਹ ਵੀ ਸੇਮ ਹੀ ਆ ਜੀ, ਤੀਹ ਦੀ ਕਰਾ ਲਓ, ਅਠਾਈ ਕਰਾ ਲਓ, ਪੱਚੀ ਪੱਚੀ ਹਜ਼ਾਰ ਦੀਆਂ ਦੇਵਾਂਗੇ।
ਤੇ ਉਹਨਾਂ ਦਾ ਰੇਟ? ਪੱਚੀ ਦੀਆਂ ਹੀ ਉਹ ਹੋ ਜਾਣਗੀਆਂ।
ਤਿੰਨੇ ਇੱਕੋ ਇੱਕੋ ਰੇਟ ਹੀ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਥੱਲਿਓਂ ਥਣ ਥੁਣ ਕਿਵੇਂ ਹੈਗੇ
ਵਧੀਆ ਐਨ ਪੂਰੇ ਚਾਰ ਥਣ ਆਉਣਗੇ ਜੀ।
ਚਾਰੇ ਹੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਨੰਬਰ ਬੋਲ ਦੇ ਬਾਈ।
ਚੁਰਾਸੀ ਦੋ ਸੌ ਅਠੱਤਰ ਤੀਹ ਅੱਠ ਤਿਹੱਤਰ।
ਚੁਰਾਸੀ ਦੋ ਸੌ ਅਠੱਤਰ ਤੀਹ ਅੱਠ ਤਿਹੱਤਰ।
ਤੀਹ ਅੱਠ ਤਿਹੱਤਰ। ਹਾਂਜੀ।
ਠੀਕ ਆ ਬਾਈ, ਧੰਨਵਾਦ। ਤੇ ਲਓ ਵੀ ਦੋਸਤੋ, ਤੁਹਾਨੂੰ ਡਿਟੇਲ ਆਪਾਂ ਲੈ ਦੀ ਆ ਵੱਛੀਆਂ ਦੀ। ਜੇ ਵੱਛੀਆਂ ਤੇ ਵਿਕਦੀਆਂ ਤਾਂ ਠੀਕ ਆ, ਤੇ ਨਹੀਂ ਜਿਹਨੂੰ ਪਸੰਦ ਆਉਂਦੀਆਂ ਤੇ ਤੁਸੀਂ ਬਾਈਆਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਇਹਦੀ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਤੇ ਇਹਨਾਂ ਦੀ ਵੀ ਦੇਖ ਸਕਦੇ ਹੋ। ਫੇਸ ਦੀਆਂ ਬਹੁਤ ਸੋਹਣੀਆਂ ਹੈਗੀਆਂ, ਔਰਲੀ ਵੱਛੀ ਬਹੁਤ ਸੋਹਣੀ ਹੈਗੀ ਤੇ ਪੂਰਾ ਪਿਓਰ ਫੇਸ ਆ, ਤੁਸੀਂ ਦੇਖ ਸਕਦੇ ਹੋ ਜਿਹੜਾ ਜਰਸੀ ਦੇ ਵਿੱਚ ਆਉਂਦਾ ਹੈਗਾ। ਇਹਦੀ ਕੁਆਲਿਟੀ ਵੀ ਤੇ ਇਹਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਵਧੀਆ ਹੈਗੀਆਂ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ ਤੇ ਮੈਦ ਬਰੀਡ ਚੰਗੀ ਲੱਗਦੀ ਹੈਗੀ। ਦੇਖੋ ਦੋਸਤੋ, ਆਹ ਤੁਹਾਨੂੰ ਤਿੰਨ ਵੱਛੀਆਂ ਦਿਖਾਉਂਦੇ ਆ ਆਪਾਂ ਤੇ ਠੀਕ ਠਾਕ ਉਮਰ ਦੀਆਂ, ਇੱਕ ਥੋੜ੍ਹੀ ਛੋਟੀ ਉਮਰ ਦੇ ਵਿੱਚ ਹੈਗੀ। ਤੇ ਬਾਈ ਤੋਂ ਆਪਾਂ ਡਿਟੇਲ ਲੈ ਕੇ ਦੇਵਾਂਗੇ ਇਹਨਾਂ ਦੀ, ਕੀ ਡਿਟੇਲ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਤਿੰਨੇ ਪਸੰਦ ਆਉਂਦੀਆਂ ਜਾਂ ਇੱਕ ਪਸੰਦ ਆਉਂਦੀ ਆ, ਕੋਈ ਵੀ ਪਸੰਦ, ਤੁਸੀਂ ਕੰਟੈਕਟ ਕਰ ਸਕਦੇ ਹੋ। ਵੱਛੀਆਂ ਦਾ ਹੀ ਕੰਮ ਆ ਬਾਈ ਦਾ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ।
ਤੇ ਇੱਕ ਆ ਯਾਰ ਸ਼ਹਿਰ ਦੇ ਵਿੱਚ ਹੈਗੀ। ਚਾਰ ਆ ਨਾ?
ਤਿੰਨ ਬੱਸੀਆਂ
ਅੱਛਾ, ਆਹ ਤਿੰਨ ਆ। ਇਹ ਤਿੰਨ ਵੱਛੀਆਂ ਗਈਆਂ ਤੇ ਆਪਾਂ ਤਿੰਨਾਂ ਦੀ ਬਾਈ ਤੋਂ ਡਿਟੇਲ ਲੈਣੇ ਹੈਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਨਾਮ ਵੀਰੇ ਇੰਦਰਜੀਤ ਸਿੰਘ।
ਠੀਕ ਆ।
ਹਾਂਜੀ।
ਤੇ ਐਡਰੈਸ ਆਪਣਾ?
ਪਿੰਡ ਬੱਸੀਆਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਵੀਰੇ।
ਤਹਿਸੀਲ ਰਾਏਕੋਟ।
ਹਾਂਜੀ ਹਾਂ।
ਤੇ ਇੱਥੇ ਆਪਾਂ ਤਿੰਨ ਵੱਛੀਆਂ ਲੈ ਕੇ ਆਏ ਆ।
ਹਾਂ, ਤਿੰਨ ਬੱਸੀਆਂ ਲੈ ਕੇ ਆਏ ਸੀ।
ਕੰਮ ਆਪਣਾ ਵੱਛੀਆਂ ਦਾ ਹੀ ਆ?
ਹਾਂਜੀ, ਵਪਾਰ ਬੱਸੀਆਂ ਦਾ ਹੀ ਕੰਮ ਵੀਰੇ ਆਪਣਾ।
ਠੀਕ ਆ। ਤੇ ਵੱਛੀਆਂ ਮਤਲਬ ਕਿ ਹਰੇਕ ਤਰ੍ਹਾਂ ਦੀਆਂ ਆ ਜਾਂਦੀਆਂ?
ਹਾਂ, ਆਪਣੇ ਹਰੇਕ ਤਰ੍ਹਾਂ ਦੀ ਹੁੰਦੀ ਬੱਸੀ ਵੀਰੇ, ਜਿਹੋ ਜਿਹੀ ਮਰਜ਼ੀ।
ਠੀਕ ਆ, ਜਿਹੇ ਜੀ ਵੀ ਕੋਈ ਚਾਹੇ ਮਿਲ ਜੂ ਹੈਂ।
ਹਾਂਜੀ ਹਾਂ।
ਤੇ ਬਾਕੀ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਣਗੀਆਂ ਤਾਂ ਵੀ ਮਿਲ ਜਾਣਗੀਆਂ?
ਇਕੱਠਿਆਂ ਦਾ ਵੀ ਪ੍ਰਬੰਧ ਹੈ ਵੀਰੇ, ਹਾਂ, ਜਦੋਂ ਮਰਜ਼ੀ।
ਠੀਕ ਆ, ਵੀ ਜਿਹੇ ਜੀ ਡਿਮਾਂਡ ਆ ਪੂਰੀ ਹੋਊਗੀ, ਹੈ ਨਾ?
ਹਾਂਜੀ ਹਾਂਜੀ ਹਾਂ ਵੀਰੇ।
ਠੀਕ ਹੈ। ਤੇ ਜਿਹੜੀ ਆਪਾਂ ਵੀ ਪਹਿਲੇ ਨੰਬਰ ਤੇ ਆ ਦੇਖ ਰਹੇ ਆ, ਕਿਹੜੀ ਬਰੀਡ ਦੱਸਿਆ ਸੀ?
ਐਰ ਸਰ ਵੀਰੇ, ਇਹ ਐਰ ਸਰ ਚ।
ਐਰ ਸ਼ਹਿਰ ਦੇ ਵਿੱਚ।
ਹਾਂਜੀ।
ਇਹਦੀ ਕਿੰਨੀ ਉਮਰ ਹੈਗੀ?
ਇਹ ਵੀਰੇ ਗਿਆਰਾਂ ਮਹੀਨੇ ਦੀ ਬੱਸੀ ਆ, ਦੰਦੋਂ ਖੀਰੀ ਹੋਈ ਹੈ।
ਦੰਦੋਂ ਖੀਰੀ ਆ।
ਹਾਂਜੀ।
ਤੇ ਇਹਦਾ ਰੇਟ?
ਇਹ ਰੇਟ ਬਾਰਾਂ ਹਜ਼ਾਰ ਰੁਪਏ ਵੀਰੇ।
ਇਹਦਾ ਰੇਟ ਬਾਰਾਂ ਹਜ਼ਾਰ ਆ।
ਹਾਂਜੀ।
ਤੇ ਕਿੰਨੇ ਦੀ ਹੋ ਜੂਗੀ ਇਹ?
ਪਰ ਜਾਇਜ਼ ਜਿਹਾ ਰੇਟ ਦਸ ਹਜ਼ਾਰ ਦੀ ਸਰ।
ਦਸ ਹਜ਼ਾਰ ਦੀ ਹੋ ਜੂਗੀ।
ਹਾਂਜੀ।
ਠੀਕ ਆ। ਤੇ ਜਿਹੜੀ ਇਹਦੇ ਨਾਲ ਖੜੀ ਹੈਗੀ?
ਇਹ ਵੀਰੇ ਹੈਗੀ ਆਪਣੀ, ਇਹ ਫਾਰਮ 'ਚ ਬੱਸੀ ਲਈ ਸੀ ਆਪਣੀ, ਡੈਨਮਾਰਕ ਦੀ ਬੱਸੀ ਹੈ ਵੀਰੇ।
ਹੂੰ ਅੱਛਾ, ਇਹ ਡੈਨਮਾਰਕ ਦੀ ਆ।
ਹਾਂਜੀ ਹਾਂਜੀ ਹਾਂ।
ਠੀਕ ਆ। ਤੇ ਉਮਰ ਇਹਦੀ?
ਇਹਦੀ ਉਮਰ ਹੈਗੀ ਵੀਰੇ ਇੱਕ ਸਾਲ, ਪੂਰਾ ਪੂਰਾ ਇੱਕ ਸਾਲ।
ਪੂਰੇ ਇੱਕ ਸਾਲ ਦੀ ਹੈਗੀ।
ਹਾਂਜੀ।
ਤੇ ਇਹਦਾ ਰੇਟ?
ਇਹਦਾ ਰੇਟ ਵੀਰੇ ਸਤਾਰਾਂ ਹਜ਼ਾਰ ਰੁਪਏ।
ਸਤਾਰਾਂ ਹਜ਼ਾਰ।
ਹਾਂਜੀ।
ਇਹ ਕਿੰਨੇ ਦੇਣੀ ਆ?
ਪੰਦਰਾਂ ਦੀ ਹਾਂ ਨਾ ਕਰਦਾ ਵੀਰੇ।
ਇਹ ਪੰਦਰਾਂ ਦੀ ਹਾਂ ਨਾ ਗਈ।
ਹਾਂਜੀ।
ਠੀਕ ਆ। ਤੇ ਤੀਜੀ ਉਹ ਨਾਲ ਖੜੀ ਆ ਜਿਹੜੀ, ਉਹਦੀ ਉਮਰ?
ਇਹ ਵੀਰੇ ਐਚ ਐਫ ਆ।
ਠੀਕ ਆ।
ਹਾਂਜੀ। ਇਹਦੀ ਉਮਰ ਹੈਗੀ ਗਿਆਰਾਂ ਮਹੀਨੇ।
ਇਹਦੀ ਗਿਆਰਾਂ ਮਹੀਨੇ ਹੈਗੀ।
ਹਾਂਜੀ ਹਾਂ। ਇਹ ਉਹਦਾ ਰੇਟ ਹੈਗਾ ਵੀਰੇ ਤੇਰਾਂ ਹਜ਼ਾਰ ਰੁਪਏ।
ਤੇ ਉਹ ਉਹਦਾ ਰੇਟ? ਅੱਛਾ, ਇਹਦਾ ਤੇਰਾਂ।
ਹਾਂਜੀ।
ਇਹ ਕਿੰਨੇ ਤਾਈਂ ਹੋ ਜੂਗੀ?
ਇਹ ਕਰਦਾ ਬਾਰਾਂ ਦਾ।
ਬਾਰਾਂ ਦੀ।
ਹਾਂਜੀ ਹਾਂ।
ਬਾਕੀ ਗੱਲਬਾਤ ਕਰਨ ਤੇ ਹੋ ਜੂ ਮੌਕੇ ਤੇ, ਹਨਾ?
ਹਾਂਜੀ, ਮੌਕੇ 'ਤੇ ਕਰ ਲਾਂਗੇ।
ਠੀਕ ਆ। ਤੇ ਇੱਥੇ ਤਾਂ ਤਿੰਨ ਹੀ ਲਿਆਂਦੀਆਂ ਸੀ, ਹਨਾ?
ਹਾਂ, ਤਿੰਨ ਹੀ ਬਸੀ। ਹਾਂਜੀ ਵੀਰੇ।
ਦੋਸਤੋ, ਇਹ ਤਿੰਨ ਵੱਛੀਆਂ ਗਈਆਂ ਤੇ ਬਾਕੀ ਡਿਟੇਲ ਤੁਹਾਨੂੰ ਲੈਤੀ ਹੈਗੀ। ਤੇ ਇੱਥੇ ਵਿਕਦੀਆਂ ਤਾਂ ਠੀਕ ਆ, ਨਹੀਂ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਵੱਛੀਆਂ ਦਾ ਹੀ ਕੰਮ ਆਗਾ। ਤੇ ਜੇ ਕਈ ਵਾਰੀ ਕੋਈ ਹੋਰ ਵੱਛੀਆਂ ਚਾਹੀਦੀਆਂ ਜਾਂ ਇਕੱਠੀਆਂ ਚਾਹੀਦੀਆਂ ਤੇ ਤਾਂ ਵੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਨੰਬਰ ਆਪਾਂ ਤੁਹਾਨੂੰ ਲੈ ਕੇ ਦੇ ਦਿੰਦੇ ਹਾਂ। ਨੰਬਰ ਬੋਲ ਦਿਓ ਬਾਈ।
ਛਿਹੱਤਰ ਦੋ ਉਣਹੱਤਰ ਬਿਆਸੀ ਸੱਤ ਤੇਰਾਂ ਵੀਰੇ।
ਛਿਹੱਤਰ ਦੋ ਉਣਹੱਤਰ ਬਿਆਸੀ ਸੱਤ ਤੇਰਾਂ, ਛਿਹੱਤਰ ਦੋ ਉਣਹੱਤਰ ਬਿਆਸੀ ਸੱਤ ਤੇਰਾਂ।
ਤੇਰਾਂ। ਹਾਂਜੀ ਹਾਂਜੀ ਹਾਂ।
ਠੀਕ ਆ। ਤੇ ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਦੋਸਤੋ, ਤੁਹਾਨੂੰ ਆਪਾਂ ਇੱਕ ਜਰਸੀ ਵੱਛੀ ਹੋਰ ਦਿਖਾਉਂਦੇ ਆ। ਛੋਟੀ ਉਮਰ ਦੀ ਹੈਗੀ, ਬਹੁਤ ਸੋਹਣੀ ਹੈਗੀ, ਥੋੜ੍ਹਾ ਜਿਹਾ ਡਰਦੀ ਹੈਗੀ। ਦੇਖੋ, ਛੋਟੀ ਉਮਰ ਦੀ ਹੈਗੀ, ਫੇਸ ਕੁਆਲਿਟੀ ਦੇਖ ਸਕਦੇ ਹੋ ਇਹਦੀ, ਸੋਹਣੀ ਹੈਗੀ ਤੇ ਬਿਲਕੁਲ ਛੋਟੀ ਉਮਰ ਦੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ। ਤੇ ਝੋਲੀ ਝਾਲੀ ਚੰਗੀ ਹੈਗੀ ਤੇ ਥਣ ਥੁਣ ਵਧੀਆ ਹੈਗੇ ਪੂਰੇ, ਬਾਡੀ ਬਾਂਤਰ ਦੀ ਵੀ ਚੰਗੀ ਆ। ਇਹ ਪੁੱਛ ਲੈਂਦੇ ਆ ਬਾਈ ਤੋਂ, ਇਹਦੀ ਡਿਟੇਲ ਪੁੱਛ ਲੈਂਦੇ ਆ, ਕਿੰਨੀ ਉਮਰ ਦੀ ਆ, ਕੀ ਰੇਟ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਂ ਦੱਸਿਓ।
ਮਨਪ੍ਰੀਤ ਬਈ, ਪਿੰਡ ਰਾਜਨਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਗੇਆਣਾ।
ਤੇ ਜ਼ਿਲ੍ਹਾ ਮੋਗਾ, ਠੀਕ ਹੈ। ਤੇ ਜਿਹੜੀ ਆਪਾਂ ਵੱਛੀ ਲੈ ਕੇ ਆਏ ਆ, ਕਿੰਨੀ ਉਮਰ ਦੀ ਆ ਇਹ?
ਇਹ ਸਾਢੇ ਛੇ ਮਹੀਨਿਆਂ ਦੀ ਬਾਈ।
ਸਾਢੇ ਛੇ ਮਹੀਨਿਆਂ ਦੀ ਆ। ਘਰ ਦੀ ਆ ਆਪਣੀ, ਲੈ ਕੇ ਆਂਦੀ ਹੈਗੀ।
ਹੂੰ ਨਹੀਂ, ਆਪਾਂ ਲੈ ਕੇ ਆਏ ਹਾਂ ਬਾਈ। ਹਾਂ, ਇਹਦੇ ਮੁੱਲ ਤਾਂ ਬਾਰਾਂ ਕਰਦੇ ਆ, ਜਿੰਨੇ ਦੀ ਹੈਗੀ ਦੇ ਦਾਂਗੇ ਆਪਾਂ।
ਤੇ ਰੇਟ ਕਿੰਨਾ ਕਰਦੇ ਆ? ਠੀਕ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ ਬਿਲਕੁਲ।
ਠੀਕ ਆ।
ਹੂੰ
ਤੇ ਆਪਣਾ ਨੰਬਰ ਬੋਲ ਦਿਓ
ਅਠਾਨਵੇਂ ਸੱਤ ਪਝੱਤਰ ਤੀਹ ਛੇ ਤਰਵੰਜਾ, ਅਠਾਨਵੇਂ ਸੱਤ ਪਝੱਤਰ ਤੀਹ ਛੇ ਤਰਵੰਜਾ।
ਦੁਬਾਰੇ ਇੱਕ ਵਾਰੀ।
ਆਪਣੇ ਕੋਲ ਝੋਟੀਆਂ ਝਾਟੀਆਂ ਸਾਰਾ ਕੁਝ ਹੀ ਆਉਂਦਾ ਜੀ।
ਅੱਛਾ, ਉਹ ਵਪਾਰ ਦਾ ਕੰਮ ਆ ਜਾਣੀ।
ਹਾਂਜੀ ਹਾਂਜੀ ਹਾਂਜੀ, ਸੱਜਣਾ ਮਈਆਂ, ਝੋਟੀਆਂ, ਤਰਸਣਾ ਸਾਰੀਆਂ ਆਉਂਦੀਆਂ।
ਠੀਕ ਆ, ਠੀਕ ਆ, ਤੁਹਾਡੇ ਨਾਲ ਕੰਟੈਕਟ ਕਰ ਸਕਦਾ ਹਨਾ।
ਹਾਂਜੀ ਹਾਂਜੀ, ਜਿਹਨੇ ਵੀ ਲੈਣਾ ਹੋਵੇ ਮਾੜਾ ਸਾਡਾ ਪਿੰਡ ਰਾਜਣਾ।
ਠੀਕ ਆ। ਤੇ ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਦੇ ਨਾਲ। ਸਾਢੇ ਬਾਰਾਂ ਮੁੱਲ ਆ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਜਰਸੀ ਦੇ ਵਿੱਚ ਪੈਂਦੀ ਹੈਗੀ, ਛੋਟਾ ਜਿਹਾ ਬੱਚਾ ਹੀ ਆ, ਸੋਹਣੀ ਹੈਗੀ। ਤੇ ਕੰਟੈਕਟ ਤੁਸੀਂ ਕਰ ਸਕਦੇ ਹੋ ਬਾਈ ਦੇ ਨਾਲ, ਜਿਹਨੂੰ ਵੀ ਪਸੰਦ ਆਉਂਦੀ ਹੈ। ਬਾਕੀ ਇੱਧਰਲੇ ਪਾਸੇ ਵੀ ਤੁਸੀਂ ਥੱਲੇ ਵੀ ਦੇਖ ਸਕਦੇ ਹੋ, ਕਾਫੀ ਵੱਛੀਆਂ ਛੋਟੀਆਂ ਵੱਡੀਆਂ, ਜਿਸ ਤਰ੍ਹਾਂ ਦੀ ਵੀ ਤੁਸੀਂ ਵੱਛੀ ਚਾਹੋ ਤੇ ਤੁਸੀਂ ਇਸ ਮੰਡੀ ਦੇ ਉੱਤੋਂ ਖਰੀਦ ਸਕਦੇ ਹੋਗੇ। ਇੱਧਰ ਇੱਕ ਐਰ ਸ਼ਹਿਰ ਖੜੀ ਹੈਗੀ। ਬਾਕੀ ਕਾਫੀ ਵੱਛੀਆਂ ਇੱਧਰ ਖੜੀਆਂ ਗਈਆਂ, ਦੇਖ ਸਕਦੇ ਹੋ ਤੁਸੀਂ, ਛੋਟੀ ਉਮਰ ਦੀਆਂ ਵੀ ਆ ਵਿੱਚ। ਜਿਹਨੇ ਵੀ ਛੋਟੀਆਂ ਵੱਛੀਆਂ ਖਰੀਦਣੀਆਂ ਗਈਆਂ ਕਿਸੇ ਵੀ ਤਰ੍ਹਾਂ ਦੀਆਂ, ਜਿੰਨੀਆਂ ਵੀ ਮਰਜ਼ੀ ਤੁਸੀਂ ਇਸ ਮੰਡੀ ਦੇ ਉੱਤੋਂ ਖਰੀਦ ਸਕਦੇ ਹੋ। ਤੇ ਬਾਕੀ ਆਪਾਂ ਵਪਾਰੀ ਵੀਰਾਂ ਨਾਲ ਗੱਲ ਵੀ ਕਰਾਈ ਆ, ਵੱਛੀਆਂ ਵੀ ਦਿਖਾਈਆਂ, ਉਹਦੇ ਕੰਟੈਕਟ ਨੰਬਰ ਵੀ ਤੁਹਾਨੂੰ ਲੈ ਕੇ ਦਿੱਤੇ ਆ, ਤੇ ਤੁਸੀਂ ਉਹਨਾਂ ਨੂੰ ਵੀ ਕੰਟੈਕਟ ਕਰ ਸਕਦੇ ਹੋ ਤੇ ਆਹ ਦੀ ਜ਼ਿੰਮੇਵਾਰੀ ਤੇ ਤੁਸੀਂ ਖਰੀਦ ਸਕਦੇ ਹੋਗੇ। ਤੇ ਜਿਹੜੇ ਭਰਾ ਚੈਨਲ ਤੇ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।